ਉੱਥੇ ਜਾ ਕੇ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਜਾਂ ਮੇਰੇ ਨਾਲ ਗੱਲ ਕਰੋ ਜਾਂ ਇਹਦੇ ਨਾਲ ਕਰੋ, ਜਾਂ ਇਹਦੇ ਨਾਲ ਕਰੋ, ਜਾਂ ਮੇਰੇ ਨਾਲ ਗੱਲ ਕਰੋ ਜਾਂ ਇਹਦੇ ਨਾਲ ਕਰੋ। ਤੁਸੀਂ ਕਰ ਲਓ, ਤੁਸੀਂ ਕਰ ਲਓ, ਤੁਸੀਂ ਕਰ ਲਓ।
ਨਹੀਂ ਨਹੀਂ ਕਰ।
ਬਾਜਵਾ ਸਾਹਿਬ, ਕੱਲ ਬਹੁਤ ਨਹੀਂ, ਬਹੁਤ ਗਹਿਮਾ ਗਹਿਮੀ ਕੱਲ ਸੀਐਮ ਸਾਹਿਬ ਨਾਲ ਵੇਖਣ ਨੂੰ ਮਿਲੀ।
ਤਰੀਕੇ ਦੇ ਜੈਸਚਰਸ ਵਰਤੇ ਗਏ ਮੁੱਖ ਮੰਤਰੀ ਵੱਲੋਂ ਤੁਹਾਡੇ ਲਈ, ਜਿਸ ਤਰੀਕੇ ਦੀਆਂ ਭਾਸ਼ਾਵਾਂ ਦਾ ਇਸਤੇਮਾਲ ਕੀਤਾ ਗਿਆ, ਹਾਲਾਂਕਿ ਤੁਸੀਂ ਮਸਲੇ ਟੇਕ ਅਪ ਕਰ ਰਹੇ ਸੀ, ਚਿੱਠੀਆਂ ਦੀ ਗੱਲਬਾਤ ਹੋ ਰਹੀ ਸੀ, ਉਹ ਤੁਹਾਨੂੰ ਹੀ ਉਲਟਾ ਇਹ ਗੱਲਬਾਤ ਕਹਿ ਰਹੇ ਸੀ ਕਿ ਚਿੱਠੀਆਂ ਤਾਂ ਤੁਹਾਡੀਆਂ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਸੁੱਟੀਆਂ।
ਕੂੜੇਦਾਨ
ਕਿਵੇਂ ਦੇਖਦੇ ਹੋ?
ਵੇਖੋ, ਅਨਫੋਰਚੂਨੇਟ ਗੱਲ ਹੈ, ਡੈਮੋਕ੍ਰੇਸੀ ਦੇ ਵਿੱਚ ਸਪੈਸ਼ਲੀ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ, ਇਹਦੇ ਵਿੱਚ ਜਿਹੜਾ ਲੀਡਰ ਆਫ the opposition ਹੁੰਦਾ ਹੈ, ਉਸ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਹੈ। ਜੇ ਸ਼ੈਡੋ ਚੀਫ ਮਿਨਿਸਟਰ ਨੂੰ ਜਾਂ ਲੀਡਰ ਆਫ the opposition ਨੂੰ ਇਸ ਕਿਸਮ ਦੀ ਮਰਿਆਦਾ ਦੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਨੇ, ਮੈਂ ਸਮਝਦਾ ਇਸ ਤੋਂ ਵੱਡੀ ਅਫਸੋਸਨਾਕ ਗੱਲ ਕੀ ਹੋ ਸਕਦੀ? ਕੀ ਅਸੀਂ ਪੰਜਾਬ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਆਪਣੀ ਨੌਜਵਾਨ ਪੀੜ੍ਹੀ ਨੂੰ, ਚੀਫ ਮਿਨਿਸਟਰ ਪੰਜਾਬ ਕਿਸ ਕਿਸਮ ਦਾ ਸੰਦੇਸ਼ ਦੇਣਾ ਚਾਹੁੰਦੇ ਨੇ? ਜਿਹੜੇ ਇਹਨਾਂ ਤੇ ਇਲਜ਼ਾਮ, ਵੇਖੋ, ਆਪੋਜੀਸ਼ਨ ਦਾ ਕੰਮ ਹੈ ਗਵਰਨਮੈਂਟ ਨੂੰ ਪਿਨ ਡਾਊਨ ਕਰਕੇ ਰੱਖਣਾ। ਜਿਹੜੇ ਜੋ ਵੀ ਤੁਸੀਂ ਕੱਲ ਵੇਖੋ, ਕੱਲ ਨੌਜਵਾਨ ਬੱਚੇ ਤਿੰਨਾਂ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਫਿਰੋਜ਼ਪੁਰ 'ਚ। ਅਸੀਂ ਪਹਿਲੇ ਦਿਨੋਂ ਬੀਏਸੀ ਦੀ ਕਮੇਟੀ 'ਚ ਵੀ ਗੱਲ ਕਹੀ ਸਪੀਕਰ ਸਾਹਿਬ ਨੂੰ, ਸਪੀਕਰ ਸਾਹਿਬ, ਸਾਰਿਆਂ ਨਾਲੋਂ ਵੱਡਾ ਪੰਜਾਬ ਦੇ ਬਹੁਤ ਸਾਰੇ ਮਸਲੇ ਨੇ, ਬਟ ਉਹਨਾਂ ਸਾਰਿਆਂ ਨਾਲੋਂ ਵੱਡਾ ਮਸਲਾ ਲਾਅ ਐਂਡ ਆਰਡਰ ਦਾ, ਤੇ ਉਹਦੇ 'ਚ ਤੁਸੀਂ ਡਿਸਕਸ਼ਨ ਦਾ ਵਕਤ ਵੇਖੋ, ਡਿਸਕਸ਼ਨ ਨਹੀਂ ਹੋਈ। ਫਿਰੌਤੀਆਂ ਦਾ ਇੰਨਾ ਭਾਰੀ ਜ਼ੋਰ ਹੈ, ਕੋਈ ਇਨਵੈਸਟਰ ਡਰਦਾ ਪੰਜਾਬ 'ਚ ਨਹੀਂ ਆ ਰਿਹਾ। ਜਿਹੜੇ ਲੋਕ ਪੰਜਾਬ 'ਚ ਜਿਨ੍ਹਾਂ ਦੀ ਇਨਵੈਸਟਮੈਂਟਸ ਵੀ ਹੈ ਨੇ, ਉਹ ਵੀ ਪੰਜਾਬ ਛੱਡ ਕੇ ਬਾਹਰ ਜਾ ਰਹੇ। ਤੁਸੀਂ ਵੇਖੋ ਕਿਸ ਕਿਸਮ ਦਾ ਬਿੱਲ ਆਇਆ, ਪਲਾਟ ਲੀਗਲ ਕਰਤੇ ਨੇ, ਕਾਲੋਨੀ ਇਲੀਗਲ ਹੈ। ਸੋ ਇਸ ਕਿਸਮ ਦੇ ਕੰਮ ਨੇ। ਸੋ ਅੱਜ ਵੀ ਅਸੀਂ ਬਹੁਤ ਸਾਰੇ ਇਸ ਕਿਸਮ ਦੇ ਮਸਲੇ ਉਠਾਵਾਂਗੇ। ਚਲੋ, ਇਹ ਜੋ ਮਰਜ਼ੀ ਕਰਦੇ ਰਹਿਣ, ਇਹੀ ਇੱਕ ਕਾਰਨ ਬਣਿਆ ਜੋ ਚੀਫ ਮਿਨਿਸਟਰ ਦਾ ਇਹ ਤੌਰ ਤਰੀਕਾ ਹੈ, ਇਹਨਾਂ ਦੀ ਜਿਹੜੀ ਭਾਸ਼ਾ ਹੈ, ਇਹਨਾਂ ਦਾ ਜਿਹੜਾ ਕੰਡਕਟ ਹੈ ਹਾਊਸ ਦੇ ਵਿੱਚ ਤੇ ਆਊਟ ਆਫ ਹਾਊਸ, ਉਹਦਾ ਕਾਰਨ ਹੀ ਬਣਿਆ ਕਿ 92 ਤੋਂ 32 ਤੇ ਆ ਗਏ। ਜੇ ਇਹਨਾਂ ਨੂੰ ਅਜੇ ਵੀ ਨਹੀਂ ਸਮਝ ਆਉਂਦੀ ਤੇ ਅਸੀਂ welcome ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਹੀ ਕੰਟੀਨਿਊ ਕਰੋ। ਆਂਦੇ ਟਾਈਮ ਦੇ ਵਿੱਚ ਇਹ 32 ਤੋਂ 10 12 ਤੇ ਰਹਿ ਜਾਣੇ।
ਅੱਛਾ ਬਾਜਵਾ ਸਾਹਿਬ, ਏਐਸਆਈ ਬੋਹੜ ਸਿੰਘ ਦਾ ਮਸਲਾ ਬੜਾ ਉੱਠਿਆ ਸੀਗਾ, ਸਪੀਕਰ ਕੱਲ ਬੈਕਆਊਟ ਕਰਕੇ ਨੇ, ਕਹਿੰਦੇ ਮੈਂ ਤਾਂ ਕੱਲੀ ਰਿਪੋਰਟ ਕਰਕੇ ਕੈਂਸਲ।
ਦੇਖੋ, ਅੱਜ ਸਪੀਕਰ ਸਾਹਿਬ ਨਾਲ ਗੱਲ ਕਰਾਂਗਾ।
ਸੰਯੁਕਤ ਰੂਪ ਦੇ ਵਿੱਚ
ਸਪੀਕਰ ਸਾਹਿਬ ਇਹਦੇ ਵਿੱਚ ਖੁਦ ਡਿਸੀਜਨ ਨਹੀਂ ਲੈ ਸਕਦੇ, ਕਿਉਂਕਿ ਸਪੀਕਰ ਸਾਹਿਬ ਨੇ ਸਾਰੇ ਹਾਊਸ ਨੂੰ ਕੌਨਫੀਡੈਂਸ 'ਚ ਲਿਆ। ਇਹ ਯੂਨੈਨਿਮਸ ਫੈਸਲਾ ਜਿਹੜਾ ਹੈ ਬੋਹੜ ਸਿੰਘ ਵਾਲਾ, ਇਹ ਹਾਊਸ ਨੇ ਕੀਤਾ। ਉਸ ਤੋਂ ਬਾਅਦ ਸਪੀਕਰ ਸਾਹਿਬ ਦੇ ਹੱਥ 'ਚ ਨਹੀਂ ਰਹਿ ਗਿਆ। ਇਹ ਜੋ ਕੁਝ ਵੀ ਇਹ ਕੀਤਾ, ਇਹ ਗਿਆ ਸਮਝੋ ਅਨਕਨਸਟੀਟਿਊਸ਼ਨਲ ਹੈ। ਸਪੀਕਰ ਸਾਹਿਬ ਨੂੰ ਜਿੰਨਾ ਚਿਰ ਹਾਊਸ ਨੂੰ ਕੌਨਫੀਡੈਂਸ ਨਹੀਂ ਸੀ ਲੈ ਸਕਦੇ, ਕੰਮ ਨਹੀਂ ਸੀ ਕਰ ਸਕਦੇ। ਅੱਜ ਮੈਂ ਪੁਆਇੰਟ ਚੁੱਕਾਂਗਾ ਸਪੀਕਰ ਸਾਹਿਬ ਕੋਲ ਕਿ ਸਪੀਕਰ ਸਾਹਿਬ, ਤੁਹਾਡੇ ਕੋਲ ਪਾਵਰ ਹੈ ਨਹੀਂ।
ਇੱਕ ਵਾਰ ਤੁਸੀਂ ਸਾਰੇ ਹਾਊਸ ਦਾ ਓਪੀਨੀਅਨ ਲੈ ਕੇ ਉਹਨਾਂ ਨੂੰ ਸਰਬਸੰਮਤੀ ਨਾਲ ਇਹ ਕੰਮ ਕੀਤਾ, ਹਾਊਸ ਦੇ ਕੋਲੇ ਤਾਕਤ ਹੈ, ਤੁਹਾਡੇ ਕੋਲ ਹੁਣ ਤਾਕਤ ਨਹੀਂ ਰਹਿ ਗਈ। ਕੱਲ ਤੁਸੀਂ ਜੋ ਜਿਸ ਤਰ੍ਹਾਂ ਡੀਜੀਪੀ ਨੂੰ ਸਮਨ ਕੀਤਾ, ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਫਿਰ ਹਾਊਸ ਦੇ ਕੋਲੋਂ ਸਰਬਸੰਮਤੀ ਕਰਵਾਉਣ ਦਾ ਕੀ, ਫਿਰ ਆਪਣੇ ਆਪ ਹੀ ਕਰ ਲੈਂਦੇ ਜੀ।
ਉਹਨਾਂ ਦੀ ਆਡੀਓ ਵੀ ਉਹਨਾਂ ਦੇ ਭਰਾ ਦੀ ਇੱਕ ਵਾਇਰਲ ਹੋ ਰਹੀ ਆ, ਉਹ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਚੱਕੀ ਜਾ ਰਹੀ ਸੀ।
ਬਾਜਵਾ ਸਾਹਿਬ, ਕੱਲ ਪ੍ਰਾਪਰਟੀਆਂ ਦਾ ਜ਼ਿਕਰ ਵੀ
ਚਲੋ ਉਹ ਚੀਜ਼ਾਂ ਵੇਖੋ, ਜਿਹੜੀਆਂ ਇਹ ਚੀਜ਼ਾਂ ਨੇ ਇਹ ਜ਼ਰੂਰ ਇੱਥੇ ਕਰ।
ਕੱਲ ਪ੍ਰਾਪਰਟੀਆਂ ਨੂੰ ਲੈ ਕੇ ਵੀ ਤਲਖੀ ਜਿਹੜੀ ਐਨਓਸੀ ਦਾ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਵੀ ਤੁਹਾਡਾ ਕਿਤੇ ਨਾ ਕਿਤੇ ਤਲਖੀ ਵਾਲਾ ਵੀ ਤੁਹਾਡੇ ਨਾਲ ਜਿਹੜੀ ਹੋਈ ਹੈ।
ਤਲਖੀ ਵੇਖੋ, ਤਲਖੀ ਤੋਂ ਆਦਤ ਤੋਂ ਮਜਬੂਰ ਹੈ। ਜਦੋਂ
ਆਖਰੀ ਦਿਨ ਆ, ਤੁਸੀਂ ਬੀਐਸਸੀ ਦੀ ਮੀਟਿੰਗ ਦੇ ਦਿਨ ਵਧਾਉਣ ਦੀ ਗੱਲਬਾਤ ਕਰੋਗੇ ਕਿ ਦਿਨ ਵਧਾਓ ਇਹਨਾਂ?
ਤੁਸੀਂ ਸਮਝਦੇ ਹੋ ਕਿ ਇਹਨਾਂ 'ਚ ਤਾਕਤ ਹੈ? ਇਹਨਾਂ ਕੋ ਫੇਸ ਕਰਨ ਦੀ ਤਾਕਤ ਹੀ ਹੈ ਨਹੀਂ। ਇਹ ਭੱਜਣਾ ਚਾਹੁੰਦੇ ਤੇ ਕਨਸਟੀਟਿਊਸ਼ਨਲ ਮਜਬੂਰੀ ਹੈ। 6 ਮਹੀਨਿਆਂ ਦੇ ਵਿੱਚ ਹਾਊਸ ਪਿਛਲੀ ਵਾਰ ਮਾਰਚ 'ਚ ਮਿਲਿਆ ਸੀ, ਸੈਪਟੈਂਬਰ ਤੱਕ ਇਹਨਾਂ ਦੀ ਮਜਬੂਰੀ ਬਣ ਗਈ ਹੈ। ਇਹ ਤੇ ਜੇ ਇਹਨਾਂ ਦਾ ਵੱਸ ਚੱਲਦਾ ਤੇ ਇੱਕ ਘੰਟਾ ਵੀ ਇਹਨਾਂ ਹਾਊਸ ਨਹੀਂ ਸੀ ਇੱਥੇ ਕੀ ਕਹਿੰਦੇ ਨੇ ਕਨਵੀਨ ਕਰਨਾ। ਤੇ ਇਹਨਾਂ ਦੀ ਇੱਕ ਕਨਸਟੀਟਿਊਸ਼ਨਲ ਮਜਬੂਰੀ ਹੈ। ਕਿੰਨੀ ਕੁ ਸੁਣਵਾਈ ਇੱਥੇ, ਜਿੱਥੇ ਸਪੀਕਰ ਵਿਧਾਨ ਸਭਾ ਇੱਕ ਏਐਸਆਈ ਵਾਸਤੇ ਹਾੜੇ ਕੱਢਦਾ ਫਿਰਦਾ, ਸਾਰੇ ਹਾਊਸ ਨੂੰ ਬੇਨਤੀ ਕਰਦਾ ਫਿਰਦਾ, ਉਹਦੀ ਬੇਨਤੀ ਕਬੂਲੀ ਨਹੀਂ ਜਾਂਦੀ। ਤੁਸੀਂ ਵੇਖੋ ਉੱਥੇ ਆਮ ਸਧਾਰਨ ਪੰਜਾਬੀ ਦਾ ਕੀ ਹਾਲ ਹੋਏਗਾ? ਕੀ ਇੱਥੇ ਪੰਜਾਬ ਦਾ ਸਾਰਾ ਕਿਸਾਨ ਬਾਰਡਰਾਂ ਤੇ ਬੈਠਾ ਹੈ? ਕਿਸੇ ਨੇ ਵੇਖੋ, ਕੱਲ ਮੈਂ ਇਹ ਗੱਲ ਕਹੀ ਸੀ ਕਿ ਤੁਸੀਂ ਆਲ ਪਾਰਟੀ ਡੈਲੀਗੇਸ਼ਨ ਲਿਆਓ ਤੇ ਉੱਥੇ ਜਾ ਕੇ, ਇੱਕ ਮਿੰਟ ਯਾਰ, ਉੱਥੇ ਡੈਲੀਗੇਸ਼ਨ ਜਾਂ ਮੇਰੇ ਨਾਲ ਗੱਲ ਕਰੋ ਜਾਂ ਇਹਦੇ ਨਾਲ ਕਰੋ।
ਆ ਜਾਓ, ਆ ਜਾਓ ਚੇਤ। ਹਾਂਜੀ, ਤੁਹਾਡੇ ਨਾਲ।
ਹਾਂ, ਦੋ ਦੋ ਚੀਜ਼ਾਂ ਨਾ ਨਾ ਕਰੋ ਤੁਸੀਂ। ਹਾਂ, ਤੇ ਜਿਹੜਾ ਮੇਰਾ ਮਤਲਬ ਤੁਸੀਂ ਕਰ ਲਓ ਹੁਣ।
ਨਹੀਂ ਨਹੀਂ ਕਰ।